ਜਿੱਥੇ ਇਸ ਇਤਿਹਾਸਕ ਇੰਡਸਟਰੀਅਲ ਪਾਲਿਸੀ ਜਿਹੜੀ ਹੈ ਉਹਦੀ ਲਾਂਚਿੰਗ ਤੇ ਆਇਆ ਹਾਂ ਸਾਡੇ ਕੁਝ ਵਿਦੇਸ਼ੀ ਮਹਿਮਾਨ ਵੀ ਇੱਥੇ ਪਹੁੰਚੇ ਆ ਤੁਹਾਡੇ 파ਟਨਰ ਨੇ ਬਹੁਤ سارے ਸੋ ਸਾਰਿਆਂ ਦਾ ਵੈਲਕਮ ਹੈ स्टेज पर बैठे आम आदमी पार्टी के नैशनल कन्वीनर और भारत की राजनीति नवी दिशा दे दशा देन वाले, श्री अरविंद केजरीवाल साहब साढ़े फाइनांस मिनिस्टर चीमा साहब साढ़े इंडस्ट्रियल मिनिस्टर ਸੰਜੀ ਸੋਨਜੀ ਸਾਡੇ ਲੋਕਲ ਪਾਰਟੀਆਂ मिनिस्टर ਡਾਕਟਰ ਰਵਜੋਜੀ ਮੁੰਡੀਆਂ ਜੀ ਮਨਿਸਟਰ ਸਾਹਿਬ ਸਾਡੇ ਸਾਡੇ ਆਫੀਸਰ ਸਹਿਬਾਨ ਚੀਫ ਸੈਕਟਰੀ ਸਾਹਿਬ ਸੈਕਟਰੀ ਇੰਡਸਟਰੀ ਜਿੰਨੇ ਵੀ ਸਾਡੇ ਆਫੀਸਰ ਸਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਸਾਰੇ ਸਿਰ ਮੱਥੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਤੁਸੀਂ ਦੇਖਿਆ ਕਿ ਪਿਛਲੇ 3 ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ ਕੋਈ ਨਾ ਕੋਈ ਇਤਿਹਾਸਿਕ ਚੇਂਜੇਸ ਦੇ ਵਿੱਚ ਸੋਧ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਪਬਲਿਕ ਨੂੰ ਫਾਇਦਾ ਹੁੰਦਾ ਹੋਵੇ ਹਰ ਵਰਗ ਦੇ ਲਈ ਅਸੀਂ ਕਰਦੇ ਰਹਿਣਾ ਸੋ ਇਹ ਅੱਜ ਵਾਲਾ ਜਿਹੜਾ ਫੈਸਲਾ ਇਹ ਬੜਾ ਧੇਰ ਤੋਂ ਢਿੱਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀ ਲਿਸਟ ਨੂੰ ਇੱਕ ਏਟੀਐਮ ਹੀ ਸਮਝਿਆ ਜਾਂਦਾ ਵੀ ਬੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ ਬਸ ਬਾਅਦ ਚ ਉਹਨੂੰ ਕੁਛ ਨਾ ਪੁੱਛੋ ਉਹਨੂੰ ਗਾਲਾਂ ਕੱਢੋ 5 ਸਾਲ ਚੋਰ ਵੀ ਕਹੋ ਟੈਕਸ ਦੀਆਂ ਪਾਓ ਰੇਡਾਂ ਪਾਓ ਇਨਸਪੈਕਟਰ ਰਾਜ ਲਿਆਓ ਬਸ ਤੰਗ ਇੰਨਾ ਕਰਦੋ ਕਿ ਉਹ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾਂ ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ ਚਲੋ ਤਿੰਨ ਲਾ ਲਓ ਅਲਾਈਅੰਸ ਦੇ ਵਿੱਚ ਸੀ ਅਕਾਲੀ ਦਲ ਬੀਜੇਪੀ ਤੁਸੀਂ ਉਹਨਾਂ ਕੋਲੇ ਜਾਂਦੇ ਸੀ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜਿਆ ਹੋਣਾ ਉਹਨਾਂ ਦਾ ਪਰ ਕਿਉਂ ਜਾਂਦੇ ਸੀ ਇਸ ਕਰਕੇ ਜਾਂਦੇ ਸੀ ਵੀ ਇਹ ਤੂੰ ਆ ਗਿਆ ਤੂੰ ਸਾਨੂੰ ਤੰਗ ਨਾ ਕਰੀ ਆ ਤੇਰਾ ਮੱਥਾ ਡੰਮਤਾ ਸੀ ਅੱਜ ਉਹ ਦੂਜੇ ਨੂੰ ਕਹਿੰਦੇ ਸੀ ਜੇ ਤੂੰ ਆ ਗਿਆ ਭਰਾਵਾ ਤੂੰ ਨਾ ਤੰਗ ਕਰੀ ਤੇਰਾ ਵੀ ਮੱਥਾ ਡੰਮਪਾ ਮਤਲਬ ਵਪਾਰੀ ਕੰਮ ਕਰਨ ਵਾਸਤੇ ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ ਇਹਨੂੰ ਹੁਣ ਕਿਹੜੀ ਮਨੀ ਕਹੋਂਗੇ ਸੋਸ਼ਲ ਮਨੀ ਕਹੋਂਗੇ ਇਹਨੂੰ ਕਿਹੜੀ ਮਨੀ ਕਹੋਂਗੇ ਤੁਸੀਂ ਦੱਸੋ ਉਹ ਕੰਮ ਵੀ ਕਰ ਰਿਹਾ ਰੋਜ਼ਗਾਰ ਵੀ ਦੇ ਰਿਹਾ ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ ਉਹ ਫਿਰ ਕਈ ਆਉਂਦੇ ਨਹੀਂ ਸੀ ਕਈ ਇੱਧਰ ਉੱਧਰ ਚਲੇ ਗਏ ਕੋ ਮੱਧ ਪ੍ਰਦੇਸ਼ ਚਲੇ ਗਏ ਕੋ ਰਾਜਸਥਾਨ ਚਲੇ ਗਏ ਬੱਦੀ ਚਲੇ ਗਏ ਸੁਇਸਕਰਕੇ ਬੜਾ ਪੰਜਾਬ ਦਾ ਨੁਕਸਾਨ ਹੋਇਆ ਤੇ ਅਸੀਂ ਪਿਛਲੇ ਦਿਨੀ ਜਦੋਂ ਨਵੇਂ-ਨਵੇਂ ਅਸੀਂ ਇਨਵੈਸਟ ਪੰਜਾਬ ਦਾ ਜਿਹੜਾ ਸ਼ੁਰੂ ਕੀਤਾ ਉਹ ਚ ਇੱਕ ਪਾਲਿਸੀ ਸੀ ਲੈ ਕੇ ਆਏ ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ ਪਹਿਲਾਂ ਕੀ ਕਰਦੇ ਸੀ ਤੁਸੀਂ 40 ਕਰੋੜ ਦੀ ਜ਼ਮੀਨ ਲੈ ਲਈ ਦਿਸ਼ਟੀ ਕਰਾ ਲਈ ਉਹ ਤੋਂ ਬਾਅਦ ਸੀਐਲਯੂ ਉਹਦੇ ਬਾਅਦ ਤੇ 3 ਮਹੀਨੇ 3 ਮਹੀਨੇ ਬਾਅਦ ਸ਼ੁਕਰ ਮਨਾਇਆ ਵੀ ਸੀਐਲਯੂ ਹੋ ਗਿਆ ਫਾਇਰ ਵਾਲੇ ਆ ਗਏ 2 ਮਹੀਨੇ ਫਾਇਰ ਵਾਲਾ ਮਿਲਿਆ ਫੋਰੈਸਟ ਵਾਲੇ ਆ ਗਏ ਕਿਨੇ ਦਰਖਤ ਲੱਗੇ ਹੋਏ ਨੇ ਇਹਨਾਂ ਨੂੰ ਤੁਸੀਂ ਵੱਢ ਨਹੀਂ ਸਕਦੇ ਤਾਂ ਬਹੁਤ ਕਮ ਖਰਾਬ ਹੋਊਗਾ ਜੁਰਮਾਨਾ ਹੋਊਗਾ ਫੋਰੈਸਟਾਂ ਲਾ ਗਿਆ ਹੋਇਆ ਪੋਲੂਸ਼ਨ ਆ ਲਿਆਗੇ ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ ਕਈ ਤਾਂ ਕਹਿੰਦੇ ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟੀ ਵੇਚ ਦੇਣ ਜਮੀਨ ਹੀ ਵੇਚ ਦੇਣ ਇਹੀ ਮਹਿੰਗੀ ਹੋਊਗੀ ਠੀਕ ਹੈ ਯਾਰ ਜਿੰਨੇ ਕੁ ਲੱਗੇ ਦੇ ਉੱਤੇ ਲੱਗੇ ਪਰ ਛੱਡੋ ਯਾਰ ਕਿਹੜੇ ਕੰਮਾਂ 'ਚ ਪੈ ਗਏ ਆਪਾਂ ਇੰਨਾਡਾ ਮਤਲਬ ਸਰਕਾਰੀ ਫਾਈਲਾਂ 'ਚ ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ ਹੁਣ ਕਲਰ ਕੋਡਿੰਗ ਹੈ ਤੁਸੀਂ ਜ਼ਮੀਨ ਨਹੀਂ ਲੈਣੀ ਤੁਸੀਂ ਜ਼ਮੀਨ ਆਈਡੈਂਟੀਫਾਈ ਕਰਦੀ ਹੈ ਆਈਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ ਉਹ ਤੁਸੀਂ ਇਨਵੈਸਟ ਪੰਜਾਬ ਦੇ ਪੋਰਟਲ ਤੇ ਪਾ ਦਿਓ ਜਾਂ ਇੱਥੇ ਆਪਣਾ ਆਫਿਸ ਹੈ ਰੇਪੋਰਟ ਚੌਂਕ ਚ ਉੱਥੇ ਜਾ ਕੇ ਦੱਸ ਦਿਓ ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ 2 ਹਫ਼ਤੇ ਲਵਾਂਗੇ ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ ਫੋਰੈਸਟ ਵਾਲੇ ਵੀ ਜਾ ਕੇ ਆਉਣਗੇ ਸੀਐਲਈ ਵਾਲਾ ਵੀ ਦੇਖ ਕੇ ਪੋਲੂਸ਼ਨ ਵਾਲਾ ਵੀ 2 ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੇ ਤੁਹਾਨੂੰ ਬੁਲਾ ਲਿਆ ਜਾਊਗਾ ਤੁਸੀਂ ਸੈਲਰ ਨੂੰ ਬੁਲਾ ਲਓ ਉੱਥੇ ਹੀ ਤਹਿਸੀਲਦਾਰ ਬੈਠਾ ਹੈ ਕਚੇਰੀਆਂ ਜਾਣ ਦੀ ਲੋੜ ਨਹੀਂ ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ ਜੇ ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉੱਚ ਸਾਰਾ ਕੁਛ ਉਹਦਾ ਸਾਰਾ ਫਾਇਰ ਦਾ ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ ਉਹ ਤੋਂ 24 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ ਕੋਈ ਐਦਾਂ ਦਾ ਹੌਸਪੋਸ ਨਹੀਂ ਕੋਈ ਅਸੀਂ 24 ਘੰਟੇ ਵੀ ਤੁਹਾਡੇ ਪੈਸੇ ਸਟੱਕ ਨਹੀਂ ਰੱਖਣਾ ਚਾਹੁੰਦੇ ਸੋ ਇਸੇ ਤਰ੍ਹਾਂ ਹੀ ਹਾਊਸਿੰਗਲੀ ਹਾਊਸਿੰਗਲੀ ਇਸੀ ਰੈੱਡ ਕਰਤਾ ਕਿ ਜੇ ਹਾਊ ਕਾ ਕਲੋਨੀਆ ਕੱਟਣੀ ਹੈ ਜਾਂ ਕੋਈ ਬਿਲਡਿੰਗ ਬਿਲਡਰ ਨੇ ਕਿਸੇ ਨੇ ਕੋਈ ਕਰਨਾ ਹੈ ਉਹ ਰੈੱਡ ਕਲਰ ਦਾ ਉਹਦੇ ਚ ਸਾਰਾ ਸੀਵਰੇਜ ਦਾ ਬਿਜਲੀ ਦਾ ਇਨਕਲੂਡਡ ਹੋਣਗੇ ਤੇ ਬਾਕੀ ਜੇ ਜ਼ਮੀਨ ਖੇਤੀ ਵਾਲੀ ਹੈ ਖੇਤੀ ਵਾਲੀ ਤੂੰ ਖੇਤੀ ਵਾਲੀ ਤੱਕ ਵੇਚਣੀ ਹੈ ਉਹ ਪਹਿਲਾਂ ਵਾਂਗੂ yellow ਚੱਲੂਗਾ ਸੋ ਕਈ ਸਟੇਟਾਂ ਨੇ ਸਾਨੂੰ ਇਹ ਪੁੱਛਿਆ ਵੀ ਤੁਸੀਂ ਕਿਸ ਤਰ੍ਹਾਂ ਕੀਤਾ ਹੈ ਕਿਵੇਂ ਕੀਤਾ ਸੀ ਕਿ ਵੀ ਆ ਇਹਦਾ ਤਰੀਕਾ ਹੈ ਤੁਸੀਂ ਕਰ ਦੋ ਸੋ ਬਹੁਤ ਸਾਰੇ ਸਟੇਟਸ ਸਾਨੂੰ ਫੋਲੋ ਕਰ ਰਹੇ ਇਸ ਮਾਮਲੇ 'ਚ ਤੇ ਬਾਕੀ ਨੈਸ਼ਨਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ ਮੇਰੇ ਖਿਆਲ 'ਚ ਆਪਣੀ ਕੋਈ ਪਹਿਲੀ ਮੀਟਿੰਗ ਨਹੀਂ ਹੈਗੀ ਬਹੁਤ ਸਾਰੇ ਮੈਂ ਜਾਣਦਾ ਸਾਰਿਆਂ ਦੇ ਕਦੇ ਕਰੇ ਆ ਜਾਂਦੇ ਕਦੇ ਮੈਂ ਦੁੱਖ ਸੁੱਖ ਸਾਂਦੇ ਰਹਿੰਦੇ ਆ ਤੇ ਤੁਹਾਨੂੰ ਪੁੱਛ ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ ਕਿਉਂਕਿ ਕਈ ਵਾਰੀ ਕਿੰਦਾ ਬਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ ਚ ਆ ਕਮੀ ਹੈ ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਨੇ ਹੋ ਗਵਰਨਮੈਂਟ ਨੂੰ ਤੁਸੀਂ ਰੋਜ਼ਗਾਰ ਦਿੰਨੇ ਹੋ ਤੁਹਾਡਾ ਪ੍ਰੋਫਿਟ ਵਧੇ ਗਵਰਨਮੈਂਟ ਦਾ ਰੈਵਨਿਊ ਵਧੂਗਾ ਤੁਹਾਡਾ ਪ੍ਰੋਫਿਟ ਵਧੂਗਾ ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ ਇਹੀ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਅਸੀਂ ਹੁਣ ਰੰਗਲਾ ਪੰਜਾਬ ਜਿਹੜਾ ਸਾਡਾ ਸੁਪਨਾ ਉਹ ਬਣਾਉਣਾ ਨਹੀਂ ਤਾਂ ਤੁਸੀਂ ਦੇਖ ਲਓ ਮਤਲਬ ਮੈਂ ਤਦੋਂ ਬਤੌਰ ਐਮਪੀ ਵੀ 2014 ਤੋਂ ਜੋ ਉਸ ਤੋਂ ਪਹਿਲਾਂ ਤੋਂ ਵੀ ਜਦੋਂ ਮੈਂ ਲੰਘਦਾ ਸੀ ਮੰਡੀ ਗਵਿੰਦਗੜ੍ਹ ਵਿੱਚ ਦੀ ਕਿਉਂਕਿ ਓਵਰਬ੍ਰਿਜ ਬਣ ਗਿਆ ਉਤੋਂ ਸਾਰਾ ਦੇਖਣ ਲੱਗ ਗਿਆ ਸਾਰਾ ਸ਼ਹਿਰ ਮਤਲਬ ਇਦਾਂ ਲੱਗਦਾ ਸਾਰਾ ਉੱਜੜ ਗਿਆ ਸ਼ਹਿਰ ਜੀ ਚਿਮਨੀਆਂ ਝਕਾਉਗ ਪਿਆ ਕਿੱਥੇ ਲੋਹੇ ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ ਤੇ ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ ਜਿੱਥੇ ਬੰਬਾਰੀ ਹੋ ਗਈ ਹੋਵੇ ਲੋਕ ਚਲੇ ਗਏ ਹੋਣ ਉਸ ਤਰ੍ਹਾਂ ਦਾ ਬਣਾ ਕੇ ਰੱਖਦਾ ਮੰਡੀ ਗਵਿੰਦਗੜ ਹੁਣ ਅਸੀਂ ਚਾਹੁੰਦੇ ਆ ਕਿ ਮੰਡੀ ਗਵਿੰਦਗੜ ਵੀ ਚਾਹੇ ਇਹ ਸਾਰਾ ਜਿਹੜਾ ਜਦੋਂ ਇਹ ਬਣੇ ਨੇ ਮੈਂ ਸਾਰੀ ਹਿਸਟਰੀ ਪੜ੍ਹੀ ਇਹਦੀ ਉਦੋਂ ਮੈਂ ਤਾਂ ਸ਼ਾਇਦ ਦੁਨੀਆ ਤੇ ਵੀ ਨਹੀਂ ਸੀ ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ ਤੇ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ ਸ਼ੰਭੂ ਤੋਂ ਸ਼ੁਰੂ ਲਾ ਰੋ ਰਾਜਪੁਰੇ ਤੋਂ ਰਾਜਪੁਰਾ ਇੰਡਸਟਰੀਅਲ ਟਾਊਨ ਅੱਗੇ मंडी गोबिंदगढ़ आ गया अगे दुराहा आ गया लुधियाना आ गया फिलौर आ गया गुराया आ गया फगवाड़ा आ गया जलंधर आ गया ये धारीवाल तक तक उतक पूरे ही इंडस्ट्री आले दुआले सारी बर्बाद करके रखती, खत्म करके रखती ना कोई पॉलिसी बनाई ना कोई इच्छा जताई हर गल च यही पैन से मेरा हिस्सा कि बस ਮੈਨੂੰ ਕਿੰਨੇ ਪਰਸੈਂਟ ਦੇਹਾਂਗਾ ਪ੍ਰੋਫਿਟ ਚੋਂ ਲਾਗਤ ਚੋਂ ਨਹੀਂ ਪ੍ਰੋਫਿਟ ਚੋਂ ਮੇਰੇ ਕੋਲੇ ਇੱਕ ਇੰਡਸਟਰੀਸਟ ਆਏ ਮੈਂ ਉਹਨਾਂ ਨੂੰ ਕਿਹਾ ਪੰਜਾਬ ਚ ਆਓ ਜੀ ਕਹਿੰਦੇ ਪੰਜਾਬ ਚ ਬਹੁਤ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ ਬਸ ਸਰਕਾਰ ਦੀ ਸਪੋਰਟ ਮਿਲ ਜੇ ਮੈਂ ਕਿਹਾ ਬਿਲਕੁਲ ਸਪੋਰਟ ਕਰਾਂਗੇ ਥੋੜੀ ਦੇਰ ਬਾਅਦ ਫੇਰ ਕਹਿੰਦੇ ਵੀ ਅਸੀਂ ਸਰਕਾਰੀ ਸਪੋਰਟ ਮਿਲ ਜੇ ਬਸ ਬਹੁਤ ਕਮਾਲ ਹੀ ਕਰ ਦਾਂਗੇ ਇਸ ਦਾ ਮੈਂ ਕਿਹਾ ਜੀ ਬਿਲਕੁਲ ਸਰਕਾਰ ਤੁਹਾਡੇ ਨਾਲ ਖੜੂਗੀ ਫੇਰ ਫੇਰ ਤੀਜੀ ਵਾਰੀ ਬਸ ਸਰਕਾਰੀ ਸਪੋਰਟ ਮਿਲ ਜੇ ਫੇਰ ਸਾਨੂੰ ਕੋਈ ਚੰਦੇ ਮੈਂ ਕਿਹਾ ਵੀ ਸਪੋਰਟ ਤੇ ਬਹੁਤ ਜ਼ਿਆਦਾ ਜਰੂਰ ਜੀ ਉਹਦੇ ਦੇ ਰਹੇ ਹੈ ਮੈਂ ਕਿਹਾ ਵਟ ਕਾਈਂਡ ਆਫ سپورਟ ਯੂ ਨੀਡ ਉਹ ਕਹਿੰਦੇ ਬਸ ਤੰਗਣਾ ਕਰਿਓ ਜੀ ਬਸ ਹੋਰ ਤਾਂ ਕੁਝ ਨਹੀਂ ਸਰਕਾਰਾਂ ਤੰਗ ਕਰਨ ਵਾਸਤੇ ਬਣਦੀ ਆਉਂਦੀਆਂ ਐ ਦੱਸੋ ਕੀਤੇ ਹੋਏ ਨੇ ਨਾ ਤੰਗ ਦੁੱਧ ਦਾ ਫੁਕਾ ਲੱਸੀ ਨੂੰ ਫੁਕਾ ਮਾਰਦਾ ਫਿਰ ਤੰਗ ਕੀਤੇ ਹੋਏ ਨੇ ਪਹਿਲਾਂ ਕਿਤੇ ਵੈਸੀ ਹੀ ਖੜ ਗਏ ਜਾਂਦੇ ਜਾਂਦੇ ਉਹੀ ਬ੍ਰੇਕ ਲੈ ਲਿਆ ਉਹ ਕਿਤੇ ਦੱਸ ਬੈਠੇ ਵੀ ਅਸੀਂ ਤਾਂ ਇੰਨਾ ਕਮਾਉਨੇ ਆ ਉਹ ਕਹਿੰਦਾ ਵਾ ਠੀਕ ਹੈ ਫਿਰ ਇੰਨੇ ਚਾ ਇੰਨਾ ਹੋਣ ਮੇਰਾ ਮਸ਼ਹੂਰ ਆ ਉਹ ਤਾਂ ਗੱਲ ਸਾਰੀ ਸਾਰੇ ਜਾਣਦੇ ਹੋ ਤੁਸੀਂ ਕੋਈ ਬਸ ਨਹੀਂ ਕੋਈ ਟਾਬਾ ਨਹੀਂ ਛੱਡਿਆ ਕੋਈ ਮਤਲਬ ਰੇਤੇ ਦੀਆਂ ਖਾਣਾ ਐਕਸਰਸਾਈਜ਼ ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ ਤੇ ਸਾਰਾ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਜਦੋਂ ਫਾਈਨਾਂਸ ਮਿਨਿਸਟਰ 9 ਸਾਲ ਕਹੀ ਗਏ ਉਹੀ ਬੰਦਾ ਫਾਈਨਾਂਸ ਮਿਨਿਸਟਰ ਰਿਹਾ 9 ਸਾਲੇ ਕਈ ਗਿਆ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਫਿਰ ਯੂਥ ਕੀ ਸੋਚੂਗਾ ਯੂ ਸੋਚੂਗਾ ਜੇ ਫਰਾਂਸ ਮਿਸਟਰੀ ਗਈ ਨਾ ਖਜ਼ਾਨਾ ਖਾਲੀ ਚਲੋ ਚੱਲੀਏ ਫਿਰ ਬਾਹਰਲੇ ਮੁਲਕਾਂ ਨੂੰ ਭੱਜ ਗਿਆ ਯੂਥ ਸਾਡਾ ਪਲੱਸ 2 ਕਰੋ ਆਇਲਟਸ ਕਰੋ ਚਲੋ ਨਿਊਜ਼ੀਲੈਂਡ ਚਲੋ ਆਸਟ੍ਰੇਲੀਆ ਚਲੋ ਕਨੇਡਾ ਚਲੋ ਅਮਰੀਕਾ ਸਾਰਾ ਯੂਥ ਸਾਡਾ ਬਾਹਰ ਨੂੰ ਭੱਜ ਗਿਆ ਕਿਉਂਕਿ ਕੋਈ ਉਮੀਦ ਹੀ ਨਹੀਂ ਹੈਗੀ ਸਵਾ 3 ਸਾਲ ਹੋ ਗਏ ਸਾਨੂੰ ਬਣਿਆ ਨੂੰ ਇੱਕ ਦਿਨ ਇੱਕ ਦਿਨ ਵੀ ਸਾਡੇ ਅਸੀਂ ਕਿਸ ਕਦੇ ਖਜ਼ਾਨਾ ਖਾਲੀ ਖਜ਼ਾਨਾ ਵੀ ਭਰਾਂਗੇ ਖਜ਼ਾਨਾ ਵੀ ਭਰਾਂਗੇ ਲੋਕਾਂ ਦੇ ਰੋਜ਼ਗਾਰ ਵੀ ਦੇ ਰਹੇ ਆ ਥਰਮਲ ਪਲਾਂਟ ਖਰੀਦ ਲਿਆ ਜੀ ਆਪਾਂ ਆਪਣਾ ਗੋ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬਾ ਪੰਜਾਬ ਨੇ ਕਰ ਦਿੱਤੇ ਉਹ ਉੱਥੇ ਪਚਵਾੜਾ ਜਿਹੜਾ ਚਾਰਖੰਡ ਚ ਉੱਥੋਂ ਵਾਲੀ ਮਾਈਨ ਚਲਾਈ ਹੈ ਅਸੀਂ ਉਹਨਾਂ ਨੂੰ ਲਿਖਿਆ ਹੋਇਆ ਕਿ ਉਹ ਕੋਲਾ ਜਿਹੜਾ ਬੜਾ ਕਮਾਲ ਦਾ ਬਹੁਤ 80% ਤੋਂ ਵੱਧ ਉਹਦੀ ਉਹ ਕਪੈਸਿਟੀ ਜਿਹੜੀ ਹੁੰਦੀ ਹੈ ਕਿ ਸਾਨੂੰ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਦੇ ਲੈਣ ਦਿਓ ਉਹ ਮਹਿੰਗਾ ਲੈਣ ਤੋਂ ਤੋਂ ਤਾਂ ਮਹਿੰਗਾ ਦਿੰਦੇ ਹੋ ਹਾਲੇ ਹਾਜਰੋ ਕਸੀ ਕੋਲ ਮਿਨਿਸਟਰੀ ਨੂੰ ਲਿਖਿਆ ਹੋਇਆ ਹੈ ਕਿ ਸਾਡੇ ਕੋਲੇ ਕੋਲਾ ਇੰਨਾ ਪਿਆ ਕਿ ਸਾਨੂੰ ਇਹਨਾਂ ਨੂੰ ਦੇ ਲੈਣ ਦਿਓ ਉਹਦੇ ਨਾਲ ਬਿਜਲੀ ਸਸਤੀ ਹੋ ਜਾਊਗੀ ਬਿਜਲੀ ਨਾਲ ਅਸੀਂ ਕੀ ਕਰਦੇ ਅਸੀਂ ਤਾਂ ਚੋਚੋਨਾ ਚਾਵਲ ਉਗਾਉਣੇ ਆ ਤੇ ਕਣਕ ਉਗਾਉਣੇ ਆ ਤੇ ਅਸੀਂ ਤਾਂ ਫੂਡ ਬਾਲ ਚੀਜ਼ ਸਭਾਉਣੇ ਬਿਜਲੀ ਨਾਲ ਹੋਰ ਕਿੱਥੇ ਪਾਉਣੇ ਸੁਇਸ਼ ਕਰਕੇ ਪਾਲਿਸਿਸ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਕਿ ਮਤਲਬ ਪ੍ਰੋਫਿਟ ਬਚੇ ਹੀ ਨਾ ਉਹਨੂੰ ਤਾਂ ਸਾਨੂੰ ਵੀ ਕਹਿੰਦੇ ਸੀ ਕਹਿੰਦੇ ਜੀ ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀਗੇ ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ ਪੰਜਾਬ ਨਹੀਂ ਆ ਸਕਦੇ ਕੋਲਾ ਲੈ ਕੇ ਕਿ ਕਿਵੇਂ ਕਰਨਾ ਫਿਰ ਕਹਿੰਦੇ ਜੀ ਥੋ ਪਹਿਲਾਂ ਪੂਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ ਪੂਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ ਫਿਰ ਸ਼੍ਰੀਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੰundra ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ ਇੱਥੋਂ ਫਿਰ ਤੁਸੀਂ ਰੇਲ ਨਾਲ ਹੀ ਲੈ ਜਾਓ ਮੈਂ ਕੋਲ ਮੈਨਿਸਟਰ ਕੋਲੇ ਗਿਆ ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ ਮੈਂ ਜੀ ਉੜੀਸਾ ਤੋਂ ਪੰਜਾਬ ਆਉਣਾ ਹੋਵੇ ਬਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ ਕਹਿੰਦੇ ਨਹੀਂ ਮੈਂ ਕਿਹਾ ਤੁਹਾਡੇ ਰੂਲ ਹੈ ਦੇਖੋ ਜੀ ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ ਬਿਜਲੀ ਬਿਜਲੀ ਨਾਲ ਕੀ ਕਰਦੇ ਹਾਂ ਚਾਵਲ ਪੀਡੀਐਸ ਵਾਸਤੇ ਤੁਹਾਨੂੰ ਚੌਲ ਚਾਹੀਦੇ ਥਾਨੂੰ ਕਣਕ ਚਾਹੀਦੀ ਮੈਂ ਕਿਹਾ ਉਹ ਤਾਂ ਸਿੱਧੀ ਲੈ ਜੰਨੇ ਆ ਜੀ ਫਿਰ ਟ੍ਰੇਨਾਂ ਰਾਹੀਂ ਮੈਂ ਫਿਰ ਆਪਕੀ ਚਾਵਲ ਵੀ ਬਾਇਆ ਕਰਾਚੀ ਲੈ ਕੇ ਜਾਇਓ ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ ਉਹ ਕਹਿੰਦੇ ਯਾਰ ਮੀਡੀਆ ਚ ਨਾ ਦੱਸਦੇ ਯਾਰ ਮੈਂ ਅਸੀਂ ਕਰ ਦਿੰਨੇ ਆ ਠੀਕ ਕਰ ਦਿੰਨੇ ਆ ਵੀ ਸਿੱਧੇ ਲੈ ਜਾ ਕਰੋ ਕੋਈ ਗੱਲ ਹੈ ਕਿੰਨਾ ਮਹਿੰਗਾ ਪਊਗਾ ਜੀ ਸਾਨੂੰ 2 ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹਚਾਉਣਾ ਤਾਂਾਂ ਦੀ ਸ਼ਿਪ ਨੂੰ ਲਈ ਫਿਰ ਉਹ ਕੋਲੇ ਨੂੰ ਲਈ ਫਿਰ ਦੱਸੋ ਠੰਡਾ ਕਰਨਾ ਹੈ ਉਹ ਦਾ ਸਮੁੰਦਰ ਚ ਲੈ ਜਾ ਕੇ ਦੱਸੋ ਕੋਲਾ ਕੋਈ ਪਤਾ ਨਹੀਂ ਕੌਣ ਪੌਲਸੀਆਂ ਬਣਾਉਂਦਾ ਚੱਕੀ ਜਾਂਦਾ ਕੁਝ ਵੀ ਕਹਿ ਦਿੰਦੇ ਆ ਮਤਲਬ ਕੀ ਕਰ ਸਕਦੇ ਮੈਂ ਤਾਂ ਦੇਖਿਆ ਜਦੋਂ ਉੱਤੇ ਆਪਣਾ ਚੰ드ਰਯਾਨ ਜਦੋਂ ਲਾਂਚ ਹੋਇਆ ਪੀਐਮ ਸਾਹਿਬ ਨੇ ਭਾਸ਼ਣ ਦਿੱਤਾ ਮੈਂ ਚਲੋ ਸੁਣ ਲੈਣੇ ਆਂ ਦੇਸ਼ ਦੇ ਪ੍ਰਧਾਨ ਮੰਤਰੀ ਆ ਉਹ ਕਹਿੰਦੇ ਵੀ ਮੇਰਾ ਇਸਰੋ ਓਸੇ ਬਹੁਤ ਪੁਰਾਣਾ ਨਾਤਾ ਹੈ ਮੈਂ ਆਖਿਆ ਭਗਵੰਤ ਮਾਨਾ 8ਵੀਂ ਦਾ ਸਾਡੀ ਪੀੜ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ ਮੈਂ ਜੋੜੂਗਾ ਤਾਂ ਹੈਗਾ ਕਹਿੰਦੇ ਵੀ जब मैं छोटा था तीसरी कक्षा में चौथी कक्षा में पढ़ता था तो पढ़ाई में मैं ठीक ठाक ही था तो हर टीचर मुझे कहता था आप इसरो में बैठो आप इसरो में बैठो आप इसरो में बैठो इसरो से मेरा पुराना नाता है की करिए की किनू कटते आई आई टी वाले नूँ वह खड़गपुर आई आई टी इंजीनियर आई आर एस अफसर इनकम टैक्स कमीशनर उन्होंने गाले कटी जो दसो जी ਸੋ ਸੁੱਤ ਤੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ ਫਿਰ ਦੇਸ਼ ਦਾ ਤਾਂ ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ ਸੋ ਤੁਸੀਂ ਸਾਡੇ ਨੂੰ ਅਸੀਂ ਤੁਹਾਨੂੰ ਵੀ ਅੰਨ ਦాత ਮੰਨਦੇ ਆਂ ਕਿਸਾਨ ਵੀ ਅੰਨ ਦాతਾ ਤਾਂ ਤੁਸੀਂ ਵੀ ਅੰਨ ਦాతੇ ਹੋ ਬਹੁਤ سارے ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਘਰ ਕੇ ਚੱਲਦੇ ਆ ਸੋ ਅਸੀਂ ਚਾਹੁੰਦੇ ਆ ਕਿ ਸਿੰਗਲ ਵਿੰਡੋ ਐਂਡ ਸਿੰਗਲ ਪੈਨ ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ ਵਿੰਡੋ ਦਾ ਸਿੰਗਲ ਹੁੰਦੀ ਆ ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ ਸਿੰਗਲ ਵਿੰਡੋ ਐਂਡ ਸਿੰਗਲ ਪੈਨ ਨਾਲ ਅਸੀਂ ਐਡ ਕਰਾਂਗੇ ਕਿਉਂਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ ਤਾਂ ਸਾਰਾ ਤਾਂ ਤਾਂ ਕੌਣ ਚਾਹੂਗਾ ਜੇ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ ਪੰਜਾਬ ਦੇ ਬੰਦੇ ਪੰਜਾਬ ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ ਪੰਜਾਬ ਵਾਸਤੇ ਬਹੁਤ ਸਾਰੇ ਬੰਦੇ ਅਜੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਮਹਾਰਾਣੀਆਂ ਸਰਕਾਰਾਂ ਦੇ ਯਾਰ ਕੋਈ ਐਦਾਂ ਦੀ ਪ੍ਰੋਬਲਮ ਨਾ ਆ ਜੇ ਉਸਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ ਅੱਛਾ ਤੁਸੀਂ ਸਾਡੇ ਬ੍ਰਾਂਡ ਬੈਸਟਰੋਂ ਬਲਕੇ ਤੁਸੀਂ ਲੈ ਕੇ ਆਓ ਉਹਨਾਂ ਨੂੰ ਵੱਡੀ ਇੰਡਸਟਰੀ ਵੀ ਛੋਟੀ ਵੀ ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮੀ ਜੋ ਸਾਰੀ ਬਚਾਉਣੀ ਵੀ ਆਓ ਨਾਲ ਜਲੰਧਰ ਤੋਂ ਆਏ ਹੋਏ ਨੇ ਸਾਰੇ ਸਪੋਰਟਸ ਇੰਡਸਟਰੀ ਜਲੰਧਰ ਦੇ ਵਿੱਚ ਟੈਕਸਟਾਈਲ ਇੰਡਸਟਰੀ ਅਮਰਸਰ ਦੀ ਹੈ ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ ਆ ਰਿਹਾ ਆਪਣਾ ਫਰੇਡਨਬਰਗ ਵੇਲੇ ਬੈਠੇ ਹੈ ਹੈਨਾ ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ ਬਰਵੀਓ ਹੈ ਲਾਰੇ ਗਾ ਕੇ ਜਰਮਨੀ ਦੀ ਹੈ ਹਨਾ ਸੋ ਗਰਾਸੀਏ ਪੈਂਟਸ ਹੈ ਸਨਾਥਨ ਟੈਕਸਟਾਈਲ ਆ ਰਿਹਾ ਹੈ ਬਹੁਤ ਮੈਂ ਆਪ ਗਿਆ ਉਹਨਾਂ ਕੋਲੇ ਹైదరాబాద్ ਪੂਨੇ ਸਾਰੇ ਮੈਂ ਆਪ ਆਪ ਕੋਲ ਜਾ ਬਿਓ ਯਾਰ ਵੈਲਕਮ ਤੁਸੀਂ ਪੰਜਾਬ ਚ ਆਓ ਤੁਸੀਂ ਸਾਨੂੰ ਕੰਮ ਦਿਓ ਸਾਡੇ ਮੁੰਡਿਆਂ ਨੂੰ ਕੰਮ ਦਿਓ ਸਾਡੇ ਬੱਚਿਆਂ ਨੂੰ ਕੰਮ ਦਿਓ ਜਦੋਂ ਕੰਮ ਮਿਲ ਗਿਆ ਸਾਰਾ ਡਰਗ ਡਰਗ ਵਾਲਾ ਸਾਰਾ ਖਤਮ ਹੋ ਜੂਗਾ ਬੇਲਾ ਮਨ ਛਤਾਨੀ ਦਾ ਕਰ ਜੇ ਉਹ ਬੇਲੇ ਰਹਿੰਦੇ ਨੇ ਤਾਂ ਇਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਬੰਦਾ ਕੰਮ ਕਰਦਾ ਹੈ ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਨੇ ਡਰੱਗ ਵੀ ਲੈਂਦਾ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ ਉਹ ਸ਼ਾਮ ਨੂੰ ਆਉਂਦਾ ਹੈ ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਂਦਾ ਅਗਲੇ ਦਿਨ ਫੇਰ ਕੰਮ ਤੇ ਜਾਣਾ ਹੁੰਦਾ ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਚਿੱਤ ਕੀਤਾ ਉਹਦੇ ਉਹਦੇ ਵਿੱਚ ਉਹਦੇ ਵਿੱਚ ਇਹੀ ਹੈ ਕਿ ਜੇ ਬਦਤਬਾਦ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ ਸਾਡੇ ਜਲੰਧਰ ਦਿਆਂ ਬਣਿਆ ਹੋਇਆ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਦਿਆਂ ਬਣਿਆ ਹੋਇਆ ਰਗਬੀ ਬੋਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਤੇ ਬਣਿਆ ਹੋਇਆ ਕ੍ਰਿਕਟ ਤੇ ਬੈਟ ਤੇ ਬੋਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ ਐਡਾ ਵੱਡੀ ਇੰਡਸਟਰੀ ਸਾਡੇ ਕੋਲੇ بڑے بڑے ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਬੈਟ ਬਣਵਾ ਕੇ ਲੈ ਕੇ ਜਾਂਦੇ ਸੋ ਇਸ ਕਰਕੇ ਅਸੀਂ ਕਿਸੇ ਵੱਲੋਂ ਕੱਟ ਨਹੀਂ ਹੈਗੇ ਬਸ ਉਹ ਵੀ ਇਹ ਵੀ ਸਾਨੂੰ ਆਪੜਿਆਂ ਨਹੀਂ ਸਾਡੇ ਆਪੜਿਆਂ ਨੇ ਕੀਤਾ ਕੰਮ ਆਪੜਿਆਂ ਨੇ ਮਾਰ ਮਾਰੀ ਸਾਨੂੰ ਉਹਨਾਂ ਨੇ ਨਹੀਂ ਉਠਣ ਦਿੱਤਾ ਜੇ ਜਿਸ ਦੇਸ਼ ਦਾ ਰਾਜਾ ਵਪਾਰੀ ਉਸ ਦੇਸ਼ ਦੀ ਜਨਤਾ ਬਿਖਾਰੀ ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ ਉਹਨੇ ਕਿਉਂ ਪਰ ਉੱਠਣ ਦੇਣਾ ਹੋਰ ਕੋਈ ਫਿਰ ਸੋ ਇਸ ਕਾ ਕਿ ਆ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਤਾਂ ਫਾਇਦਾ ਉਠਾਓ ਕਿ ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਰੀ ਸੂਬਾ ਬਣਾਉਣਾ ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ ਚ ਰਹਿਣਗੇ ਹੈਨਾ ਕੋਈ ਕਾਗਜ਼ੀ ਕਾਰਵਾਈ ਨਾਲ ਤੱਕੀ ਨਹੀਂ ਹੋ ਸਕਦੀ ਅਸੀਂ ਸੜਕਾਂ ਬਿਜਲੀ 19000 ਕਿਲੋਮੀਟਰ ਲਿੰਕ ਰੋਡਸ ਦਾ ਸੀ ਬਜਟ ਜਾਰੀ ਕਰਤਾ ਪੈਸੇ ਤੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਵੀ ਜਿਹੜੀਆਂ ਉਹ 19000 ਕਿਲੋਮੀਟਰ ਬਣ ਰਹੀਆਂ ਨੇ ਔਰ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਹੈ ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲੇ ਜਾਣ ਤਾਂ ਕਿ ਤੁਹਾਨੂੰ ਸਕਿਲਡ ਜਿਹੜੇ ਲੇਬਰ ਹੈ ਜਾਂ ਸਕਿਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਚਾਹੁੰਤ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ ਉਹ ਤੁਹਾਨੂੰ ਸਕਿਲਡ ਇੱਥੋਂ ਹੀ ਮਿਲ ਜਾਣ। ਤਾਂ ਬੈਂਗਲੌਰ ਪੁੰਨੇ ਵੱਲ ਦੇ ਖੰਡੀ ਰੋਡ ਨਾ ਪਵੇ। ਤੇ ਹੁਣ ਵਾਰੀ ਪੰਜਾਬ ਦੀ ਹੈ। ਮੋਹਾਲੀ ਬਹੁਤ ਡਿਵੈਲਪ ਹੋ ਗਿਆ। ਅੱਬ ਅੱਗੇ ਹੁਣ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ ਛੋਟੇ ਸ਼ਹਿਰ ਵੀ ਬਹੁਤ ਸਾਰਾ ਡਿਵੈਲਪਮੈਂਟ ਹੁਣ ਆ ਰਹੀ ਹੈ। ਕਿਉਂਕਿ ਸਾਡੀ ਨੀਅਤ ਸਾਫ਼ ਹੈ। ਔਰ صاف ਨਹੀਂ ਉਹ ਕਹਿੰਦੇ ਸਿਆਣੇ ਕਹਿੰਦੇ ਆ ਕਿ ਨੀਤਾਂ ਨੂੰ ਮਰਾਦਾ ਨੇ ਨੀਤ ਚੰਗੀ ਹੋਵੇ ਤਾਂ ਸਭ ਕੁਝ ਠੀਕ ਰਹਿੰਦਾ ਹੈ ਔਰ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਇੰਨੀ ਫਰਟਾਈਲ ਧਰਤੀ ਕਿ ਇੱਥੇ ਤਾਂ ਕੋਈ ਵੀ ਆ ਜੇ ਚਾਹੇ ਕੁਝ ਖੇਤੀ ਕਰ ਲੋ ਚਾਹੇ ਕੋਈ ਇੱਥੇ ਇੰਡਸਟਰੀ ਲਾਉਂਗੇ ਭੁੱਖਾ ਨਹੀਂ ਮਰਨ ਦਿੰਦੀ ਏ ਧਰਤੀ ਇਹ ਧਰਤੀ ਤਾਂ ਸਭ ਕੁ ਖਾਣਦੀ ਏ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਦੁਨੀਆ ਭਰਤ ਜਿੱਥੇ ਮਰਜੀ ਕੋਈ ਕੁਦਰਤੀ ਆਫਤ ਆ ਜੇ रेड क्रॉस ਆਲੇ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਹੈ ਕਿਉਂਕਿ ਸਾਨੂੰ ਗੁਰੂ ਅਸ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾ ਕੇ ਸਾਨੂੰ ਇਹ ਸਮਝ ਲੋ ਬਲ ਬਖਸ਼ਿਆ ਹੋਇਆ ਕਿ ਭਾਈ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿਨਾ ਆਫਿਸਰਸ ਨੂੰ ਵੀ ਵਧਾਈ ਦਿਨਾ ਕਿ ਉਹਨਾਂ ਨੇ ਮਿਹਨਤ ਕੀਤੀ ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ ਮੇਰੇ ਨਾਲ ਵੀ ਡਿਸਕਸ਼ਨ ਹੋਏ ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ ਕੋਈ ਅਸੀਂ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬ ਮੋਰੀ ਸੂਬਾ ਰਿਹਾ ਹੈ ਹਮੇਸ਼ਾ ਹੀ ਚਾਹੇ ਆਜ਼ਾਦੀ ਦੀ ਲੜਾਈ ਹੋਵੇ 90% ਕੁਰਬਾਨੀਆਂ ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ ਅੱਜ ਵੀ ਅੱਗੇ ਆਂ ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉੱਗਣਾ ਵੀ ਜਾਣਦੇ ਆਂ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਅਸੀਂ ਸਫਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ ਕੋਈ ਹਵਾਜ਼ਰੀ ਗੱਲਾਂ ਛੱਡ ਦੇ ਪਹਿਲਾਂ ਵੀ ਇੱਕ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ ਤੁਸੀਂ ਵੀ ਆਏ ਹੋਵੋਗੇ ਅਕਾਲੀ ਦਲ ਦੀ ਸਰਕਾਰ ਵੇਲੇ ਲਿਆ ਕੇ ਦੁਬਈ ਤੋਂ ਖਜੂਰਾ ਲਾਤੀਆਂ ਇੱਥੇ ਤੇ ਉੱਨੇ ਐਮਓਯੂ ਹੋ ਗਏ ਜੀ ਐਨੇ ਕੋਈ ਨਹੀਂ ਆਇਆ ਜੀ ਠੀਕ ਹੈ ਨਾ ਪਰ ਹਾਂ ਮੈਂ ਕਹ ਚਲ ਉਹ ਤਾਂ ਚਲ ਨਹੀਂ ਆਇਆ ਖਜੂਰਾਂ ਕਿੱਧਰ ਗਈਆਂ ਬਾਜ ਪਤਾ ਹੈ ਬਾਦਲਪਿੰਡ ਚ ਲੱਗੀਆਂ ਹੋਈਆਂ ਨੇ ਹੁਣ ਉਹ ਲੈ ਦੱਸੋ ਖਜੂਰਾਂ ਆਪਦੇ ਪਿੰਡ ਲੈ ਕੇ ਦੱਸੋ ਮੈਂ ਵੀ ਆਖਿਆ ਮੈਂ ਕਹਿਆ ਕੱਲੀ ਇਸ ਇਲਾਕੇ ਚ ਖਜੂਰ ਪੈਦਾ ਹੁੰਦੀ ਹੈ ਹੋਰ ਬਠਿੰਡੇ ਜਿਲ੍ਹੇ ਤੱਕ ਦੇ ਖਜੂਰ ਦੇਖੀ ਨਹੀਂ ਉਹ ਕਹਿੰਦੇ ਉਹੀ ਨੇ ਜਿਹੜੀਆਂ ਉੱਥੋਂ ਲੈਂਦੀਆਂ ਸੀ ਦੱਸੋ ਕੀ ਕਰੀਏ ਮਤਲਬ ਕੋਈ ਚੀਜ਼ ਤਾਂ ਛੱਡ ਦਿਓ ਯਾਰ ਕੋਈ ਚੀਜ਼ ਤਾਂ ਪੰਜਾਬ ਦੀ ਇੱਥੇ ਹੀ ਲੱਗੀਆਂ ਰਹਿਣ ਦਿੰਦੇ ਮਾਲੀ ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ ਉਹ ਵੀ ਨਾਲ ਹੀ ਲੈ ਗਏ ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ ਸੰਤਾ ਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ ਇਹ ਜਿਹੜੇ ਸਾਡੇ ਨਾਲ ਲੁੱਟਿਆ ਰੁਟਿਆ ਇਹਨਾਂ ਨੇ ਮੈਨੂੰ ਲੱਗਦਾ ਇਹਨਾਂ ਨੂੰ ਐਂ ਲੱਗਦਾ ਸਾਡੇ ਨਾਲ ਜਾਣਗੇ ਕਿ ਨਾਲ ਥੋੜੀ ਲੈ ਜਾਓ ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ ਉਹ ਕੋ ਕਿਸੇ ਨੂੰ ਹੋਰ ਰੋਟੀ ਖਵਾਉਂਦਾ ਖਵਾ ਲੈਣ ਦਿਓ ਸਾ ਆ ਸਾਰੀ ਚੀਜ਼ਾਂ ਤੁਸੀਂ ਕਰਨੀ ਸੋ ਇਸੇ ਕਰਕੇ ਲੋਕਾਂ ਦੇ ਮਨ ਉੱਤਰ ਗਏ ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਤੋਂ ਪੀੜਿਤ ਨਾ ਹੋਵੇ ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ ਭਾਵੇਂ ਛੋਟਾ ਵਪਾਰ ਹੈ ਦੁਕਾਨਦਾਰ ਹੈ ਉਦਯੋਗਪਤੀ ਜਿਹੜੀ ਉਦਯੋਗ ਕ੍ਰਾਂਤੀ ਹੈ ਭਾਵੇਂ ਸਕੂਲ ਨੇ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣ ਗਏ ਮੈਰਿਟੋਰੀ ਮੈਰਿਟੋਰੀ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆਪਲਟ ਕੀਤਾ ਐਸ ਵਾਰ ਆ ਮੈਂ 4 ਦਿਨ ਪਹਿਲਾਂ ਬੱਚੇ ਬੁਲਾਏ ਸੀ ਉਹ ਕਰੇ 44 ਬੱਚੇ 44 ਬੱਚੇ ਆਈਆਈਟੀ ਕਲੀਅਰ ਕਰ ਗਏ ਜੀ ਪੰਜਾਬ ਦੇ ਨਾਰਥ ਇੰਡੀਆ ਚ ਨੰਬਰ 1 ਸਟੇਟ ਹੈ ਜੀ 44 ਬੱਚੇ ਔਰ ਆਮ ਘਰਾਂ ਦੇ ਬੱਚੇ ਕਿਸੇ ਦਾ ਬਾਪੂ ਟੇਲਰ ਮਾਸਟਰ ਆ ਕਿਸੇ ਦਾ ਕਿਸੇ ਬੱਸ ਚਲਾਉਂਦਾ ਕਿਸੇ ਦਾ ਬਾਪੂ ਕਿਸੇ ਪੁੱਲ ਥੱਲੇ ਪ੍ਰੈਸ ਦੀ ਰੇੜੀ ਲਾਉਂਦਾ ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ ਸੋ ਇਸ ਕਰਕੇ ਸਾਡੇ ਚ ਕਮੀ ਕੋਈ ਨਹੀਂ ਟੈਲੈਂਟ ਦੀ ਮੌਕਾ ਤਾਂ ਮਿਲੇ ਨਾ ਤੁਸੀਂ ਮੌਕਾ ਦਿਓ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਆਉਣਗੇ ਬੱਚੇ ਜਿਹੜੇ ਸ਼ਾਇਦ ਐਕਸਪੀਰੀਅੰਸ ਨਾ ਹੋਵੇ ਪਰ ਕੰਮ ਕਰਕੇ ਐਕਸਪੀਰੀਅੰਸ ਮਿਲ ਜਾਂਦਾ ਤੇ ਅਸੀਂ ਤੁਹਾਨੂੰ ਤੁਹਾਡੇ ਨਾਲ ਹਮੇਸ਼ਾ ਖੜਾਾਂਗੇ ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ ਉਤੋਂ ਤੁਹਾਨੂੰ ਅਸੀਂ ਨਜਾਦ ਦਵਾਵਾਂਗੇ ਕਿ ਕੰਮ ਤੁਸੀਂ ਕੰਮ ਕਰਨ ਵਾਲੇ ਬਣੋ ਬਸ ਬਾਕੀ ਸਰਕਾਰ ਜਿਹੜੀ ਐ ਉਹ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਊਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ ਪੰਜਾਬ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ ਜੇ ਪੰਜਾਬ ਨੰਬਰ 1 ਸੂਬਾ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਜੀ ਕਿਉਂਕਿ ਪੰਜਾਬ ਪਹਿਲਾਂ ਨੰਬਰ 1 ਹੁੰਦਾ ਸੀ ਮਤਲਬ ਤਾਮਿਲਨਾਡੂ ਜਾਂ ਮੱਧ ਪ੍ਰਦੇਸ਼ ਜਾਂ ਜਿੱਥੇ ਵੀ ਸਿਲੇਬਸ ਦੇ ਵਿੱਚ ਸਵਾਲ ਆਉਂਦਾ ਸੀ ਭਾਰਤ ਦਾ ਸਭ ਤੋਂ ਖੁਸ਼ਹਾਲ ਰਾਜ ਕੋਣ ਹੈ ਵਿਕਸਿਤ ਰਾਜ ਕਿਹਨਾਂ ਸਾ ਹੈ ਔਰ ਸਹੀ ਉਤਰ ਹੁੰਦਾ ਸੀ ਪੰਜਾਬ ਤੇ ਅੱਜ 17ਵੇਂ 18ਵੇਂ ਨੰਬਰ ਤੇ ਫਿਰਦੇ ਆਂ ਕਿਉਂ ਜੀ ਬਾਹਰਲੇ ਮੁੰਡੇ ਸਾਡੇ ਤਿਆਂ ਕੁੜੀਆਂ ਸਾਡੀਆਂ ਬਾਰ ਬੱਜੀ ਜਾਂਦੇ ਆ ਬਾਹਰਲੇ ਮੁਲਕਾਂ ਉੱਥੇ ਕੀ ਆ ਹੁਣ ਉਹ ਉਧਰੋਂ ਕੱਢਣ ਲੱਗੇ ਇੱਧਰ ਨੂੰ ਉਹਨਾਂ ਦੇ ਵੀ ਬੁਰਾ ਹਾਲ ਹੋ ਗਿਆ ਰੈਸੈਸ਼ਨ ਆ ਗਿਆ ਹੁਣ ਕਿੱਥੇ ਮੈਂ ਤਾਂ ਕਹਿਣਾ ਕਿ ਆਪਾਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਲਈਏ ਇੱਥੇ ਕੈਨੇਡਾ ਇੱਥੇ ਅਮਰੀਕਾ ਕੌਮ ਮਿਹਨਤੀ ਆਪਣੀ ਧਰਤੀ ਉਪਜਾਊ ਹੈ ਔਰ ਗੁਰੂਆਂ ਸ਼ਹੀਦਾਂ ਪੀਰਾਂ ਫਕੀਰਾਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਸ ਮੈ ਤੁਹਾਨੂੰ ਇੱਕ ਵਾਰ ਫੇਰ ਬਹੁਤ-ਬਹੁਤ ਵਧਾਈ ਵੀ ਦਿਨਾ ਔਰ ਤੁਹਾਡੇ ਸੁਜੈਸ਼ਨਸ ਦੀ ਵੀ ਵੇਟ ਕਰ ਰਹੋਗੀ ਹਮੇਸ਼ਾ ਹੀ ਕਿਉਂਕਿ ਦੇਖੋ ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਇੱਕ ਦਿਨ ਚ ਕੰਪਲੀਟ ਨਹੀਂ ਹੋ ਸਕਦੀ ਪਰ ਤੁਹਾਡੇ ਸੁਜੈਸ਼ਨਸ ਜਿਹੜੇ ਨੇ ਉਹ ਬਹੁਤ ਕੰਮ ਆਉਣਗੇ। ਕਿਉਂਕਿ ਜਿਹੜਾ ਵਿਕਾਸ ਹੈ ਉਹ ਚੇਂਜ ਨਾਲ ਹੀ ਹੈ। ਵਿਕਾਸ ਚੇਂਜ ਨਾਲ ਹੀ ਹੋਊਗਾ ਤੁਸੀਂ ਦੱਸੋ ਕਿ ਕੀ ਅੱਜ ਦੀ ਡੇਟ 'ਚ ਕਿਹੜੀ ਚੀਜ਼ ਦੀ ਲੋੜ ਹੈ ਹੁਣ ਪੁਰਾਣੀਆਂ ਪ੍ਰਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਾ 1958 ਦਾ ਐਕਟ ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ 1958 ਦਾ ਐਕਟ ਸੀਗਾ ਜੀ ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਿਟ 'ਚ ਲੈਂਦਾ ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ 20 ਤੋਂ ਵੱਧ 20 ਤੋਂ ਘੱਟ ਜੇ ਬੀ ਜਾਂ ਬੀ ਤੋਂ ਕੱਟ ਜੇ ਤੁਹਾਡੇ ਕੋਲ ਬੰਦੇ ਕੰਮ ਕਰਦੇ ਦੁਕਾਨ ਤੇ ਤੁਹਾਨੂੰ ਕੋਈ ਉਧਰ ਕੋਡ ਰੱਖਣ ਦੀ ਲੋੜ ਨਹੀਂ ਕੋਈ ਇਨਸਪੈਕਟਰ ਨਹੀਂ ਆ ਸਕਦਾ ਕੁਝ ਨਹੀਂ ਤੁਸੀਂ ਕੰਮ ਦਿਓ ਜੀ ਬਸ ਪਹਿਲਾਂ ਇੱਕ ਵੀ ਹੁੰਦਾ ਇਨਸਪੈਕਟਰ ਰੋਜ਼ ਆਉਂਦਾ ਸੀਗਾ ਜੀ ਹੋਰ ਉਹਦੇ ਵਿੱਚ ਸੌਦਾ ਚਾਰ ਪੰਜ ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ ਇਨਸਪੈਕਟਰ ਰਾਜ ਖਤਮ ਤਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਐਕਸ਼ਨ ਲਿਆ ਆਪਾਂ ਜਿਹੜਾ ਤਹਿਸੀਲਾਂ ਦੀ ਲੁੱਟ ਤੇ ਤਹਿਸੀਲਦਾਰਾਂ ਦਾ ਮਤਲਬ ਲਾਇਸੈਂਸੀ ਮੰਗੀ ਜਾਂਦੇ ਸਿੱਧੀ ਵੀ ਸਾਨੂੰ ਤਾਂ ਲੋੜ ਹੁੰਦਾ ਜੀ ਬਸ ਕਿ ਜਿੰਮੇ ਮਤਲਬ ਕੋਈ ਆਥੋਰਾਈਜ਼ ਕਰ ਦੋ ਸੰਤਾ ਮਤਲਬ ਵੀ ਕੋਈ ਬੰਦ ਤਹਿਸੀਲਦਾਰ ਫੜ ਲੇ ਦੋ ਤਿੰਨ ਰਿਸ਼ਵਤ ਲੈਂਦੇ ਉਹਨਾਂ ਦੇ ਹੱਕ ਚ ਧਰਨਾ ਤੁਸੀਂ ਲੜੰਗ ਲਾਓ ਵੀ ਕਿਉਂ ਫੜ ਲੇ ਮੈਂ ਇਹ ਕਿਹੜੀ ਗੱਲ ਬਈ ਯਾਰ ਕੋਈ ਮੁੱਦਾ ਹੋਵੇ ਤੁਸੀਂ ਧਰਨਾ ਦਿਓ ਉਹਨਾਂ ਦੇ ਹੱਕ ਚ ਹਰਤਾਲ ਮੈਂ ਕੋਈ ਗੱਲ ਨਹੀਂ ਪਰ ਤੁਸੀਂ ਥੋੜਾ ਹਿਸਟਰੀ ਵਿੱਚ ਵਾਪਸ ਲੈ ਲੈਣੇ ਆ ਕੁਝ ਹੋਰ ਤੋਂ ਹੈਡ ਕਲਰਕ ਤੋਂ ਜਾਂ ਕਾਨੂੰਗੋ ਤੋਂ ਕਰਵਾ ਲਿਆ ਕਰਾਂਗੇ ਕਲੀ ਹਿਸਟਰੀ ਵੀ ਕਰਨੀ ਹੁੰਦੀ ਹੈ ਹੋਰ ਕੀ ਕਰਨਾ ਸੋ ਇਸ ਕਰਕੇ ਇਹ ਚੇਂਜਸ ਤਾਂ ਆਉਣਗੇ ਆ ਥੋੜਾ ਟਾਈਮ ਲੱਗ ਜੂਗਾ ਕਿਉਂਕਿ ਸਿਸਟਮ ਬਹੁਤ ਪੁਰਾਣਾ ਮਤਲਬ ਖੂਨ ਚ ਬਸਿਆ ਹੋਇਆ ਹੈ ਸਾਡੇ ਸਨਾਮ ਜਦੋਂ ਮੈਂ ਪੜਦਾ ਸੀ ਕੋਈ ਤਹਿਸੀਲਦਾਰ ਆ ਗਿਆ ਚੰਗਾ ਤਹਿਸੀਲਦਾਰ ਸੀ ਵਧੀਆ ਖਾਂਦਾਨੀ ਕਰਦਾ ਸੀ ਨਹੀਂ ਲੈਂਦਾ ਸੀ ਰਿਸ਼ਵਤ ਕੋਈ ਬਜ਼ੁਰਗ ਗਿਆ ਉਹਨ ਤਹਿਸੀਲਦਾਰ ਨੇ ਸਾਈਨ ਕਰਤੇ ਬਜ਼ੁਰਗ ਨੇ ਟੇਬਲ ਤੇ ਥਲੋਂ ਦੀ 10000 ਰੁਪਏ ਦੀ ਬੱਤੀ ਜੀ ਫੜਾਤੀ ਉਹ ਕਹਿੰਦਾ ਬਾਬਾ ਜੀ ਇਹ ਕੀ ਹੈ ਉਹ ਕਹਿੰਦਾ ਪੁੱਤ 2 ਮਹੀਨੇ ਪਹਿਲਾਂ ਇੰਨੀ ਕ ਜਮੀਨ ਦੀ ਕਰਾਈ ਸੀ ਉਦੋਂ ਕੋਈ ਹੋਰ ਸੀ ਤੇਰੀ ਤਾਂ ਤੇ ਉਦੋਂ ਇੰਨੇ ਲੱਗੇ ਸੀ ਉਹ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣੇ ਕਹਿੰਦਾ ਅੱਛਾ ਰੇਟ ਵੱਧ ਗਿਆ ਕਿੰਨੇ ਦੇਮਾ ਹੋਰ ਕਹਿੰਦਾ ਜੀ ਮੈਂ ਮੇਰਾ ਮਤਲਬ ਇਹ ਨਹੀਂ ਚੱਲਣੇ ਸਾਨੂੰ ਗਵਰਨਮੈਂਟ ਆਹ ਰਿਸਟਰੀਆਂ ਕਰਨ ਦੀ ਉਹ ਤਨਖਾਹ ਦਿੰਦੀ ਹੈ ਸਾਨੂੰ ਰਿਸਟਰੀ ਹੋ ਗਈ ਜਾਓ ਸ਼ਾਬਾਸ਼ ਰਿਸਟਰੀ ਫੜਾਤੀ ਉਹਨੂੰ ਬਾਹਰ ਚਲੇ ਗਿਆ ਤਹਿਸੀਲਦਾਰ ਦੇ ਦਫ਼ਤਰ ਚ ਸਾਰਾ ਦਿਨ ਉਹ ਬਜ਼ੁਰਗ ਬਾਹਰ ਬਸੀਕਾਂ ਦੇ ਵਿੱਚ ਜਿਹੜੇ ਬੈਠੇ ਟਾਈਪਿਸਟ ਬੈਠੇ ਆ ਕਚੇਰੀਆਂ ਦੇ ਸਾਰਾ ਦਿਨ ਉਹਨਾਂ ਨੂੰ ਰਿਸਟਰੀ ਦਿਖਾਈ ਗਿਆ ਯਾਰ ਦੇਖੋ ਸਹੀ ਹੋ ਗਈ ਯਾਰ ਪੈਸੇ ਤਾਂ ਲੱਗੇ ਨਹੀਂ ਯਾਰ ਮਨਲਾ ਸੀ ਵੀ ਨਹੀਂ ਮੰਨਦੇ ਨਾ ਰਿਸ਼ਵਤ ਤੋਂ ਬਿਨਾ ਸਾਨੂੰ ਵੀ ਨਹੀਂ ਯਕੀਨ ਹੁੰਦਾ ਵੀ ਰਿਸ਼ਵਤ ਨਹੀਂ ਲਈ ਤੇ ਕੰਮ ਕਿਵੇਂ ਹੋ ਗਿਆ ਯਾਰ ਕੁਛ ਨਾ ਕੋਈ ਕਮੀ ਹੋਊਗੀ ਇੱਜ ਸੋ ਇਹ ਦਿਨ ਹੁਣ ਆਪਾਂ ਹਕੀਕਤ ਬਣਾਉਣੇ ਪੈਣਗੇ ਕਿ ਤੁਸੀਂ ਇਹ ਜੇ ਕੋਈ ਅਫਸਰ ਤੁਹਾਨੂੰ ਤੁਹਾਡੇ ਤੋਂ ਪੈਸੇ ਮੰਗਦਾ ਜਾਂ ਕੋਈ ਆਨਾ ਕਾਨੀ ਕਰਦਾ ਦੇਰੀ ਲਾਉਂਦਾ ਜਾਂ ਬੁੱਧਵਾਰ ਵੀਰਵਾਰ ਕਰਦਾ ਤੁਸੀਂ ਸਾਨੂੰ ਦੱਸ ਦਿਓ ਬਾਕੀ ਕੰਮ ਸਾਡਾ ਹੈ ਤੁਹਾਡੀ ਆਈਡੀ ਜਿਹੜੀ ਹੈ ਉਹ ਅਸੀਂ ਗੁਪਤ ਰੱਖਾਂਗੇ ਸਾਨੂੰ ਸਾਨੂੰ ਜੇ ਦੱਸ ਦੋਗੇ ਉਸ ਤੋਂ ਬਾਅਦ ਅਸੀਂ ਐਕਸ਼ਨ ਨਾਲ ਲਈਏ ਫੇਰ ਫੇਰ ਅਸੀਂ ਗੁਨਾਹਗਾਰਾਂ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨਾ ਕਿਉਂਕਿ ਸਮਾਂ ਬਹੁਤ ਕੀਮਤੀ ਹੈ ਇੱਕ-ਇੱਕ ਮਿੰਟ ਤੁਹਾਡਾ ਜਿਹੜਾ ਉਹ ਕੀਮਤੀ ਹੈ ਤੁਸੀਂ ਆਏ ਔਰ ਬਹੁਤ-ਬਹੁਤ ਵਧਾਈਆਂ ਤੁਹਾਨੂੰ ਇਸ ਗੱਲ ਦੀਆਂ ਕਿ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਔਰ ਸਾਨੂੰ ਸਪੋਰਟ ਵੀ ਕਰਦੇ ਰਹੋ ਤੇ ਨਾਲ ਸੁਜੈਸ਼ਨ ਵੀ ਸਲਾਹ ਵੀ ਉਹ ਵੀ ਨਾਲ ਤੁਸੀਂ ਸਾਨੂੰ ਦਿੰਦੇ ਰਹੋ ਤਾਂ ਕਿ ਇਹਨੂੰ ਹੋਰ ਬੈਟਰ ਬਣਾ ਸਕੀਏ ਤੇ ਪੰਜਾਬ ਨੂੰ ਦੁਬਾਰੇ रंगला पंजाब बना सकी मन तो जो तो मर्जी मिल मैं अस्ते जो तो मर्जी जो तो मर्जी लो मैं इतने जो मर्जी घर आज जो मर्जी कदे लुधियाने आते रहने मिल लियो जलंधर मिलते रहने सो लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद जो बसते रहो तरक्या करो आबाद रहो जिंदाबाद रहोक